ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੇਰੇ ਚੈਨਲ ਦਾ ਪਹਿਲੇ ਨਾਮ ਘਰ ਦੀ ਕੰਟੀਨ ਸੀ ਤੇ ਹੁਣ ਅਸੀਂ ਚੈਨਲ ਦਾ ਨਾਮ ਚੇਂਜ ਕਰਕੇ Punjabi veg tadka kitchen ਰੱਖਤਾ ਹੈ। ਤੇ ਆਪਣੇ Punjabi veg tadka kitchen ਵਿੱਚ ਅਸੀਂ ਸਰਦੀਆਂ ਦੀ ਬਹੁਤ ਹੀ ਟੇਸਟੀ ਤੇ ਖਾਸ ਰੈਸਪੀ ਵੇਸਣ ਤੇ ਖੋਏ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ, ਜਿਹੜੀਆਂ ਕਿ ਬਹੁਤ ਹੀ ਵਧੀਆ ਤੇ ਟੇਸਟੀ ਬਣਦੀਆਂ ਨੇ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਕੜਾਈ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਦੇਸੀ ਘਿਓ ਪਾ ਦਾਂਗੇ। ਘਿਓ ਅਸੀਂ ਸਾਰਾ ਨਹੀਂ ਪਾਵਾਂਗੇ, ਅੱਧਾ ਘਿਓ ਪਾਵਾਂਗੇ ਤੇ ਜ਼ਰੂਰਤ ਪੈਣ ਤੇ ਬਾਕੀ ਦੇ ਘਿਓ ਦਾ ਇਸਤੇਮਾਲ ਕਰਾਂਗੇ। ਘਿਓ ਨੂੰ ਆਪਾਂ ਗਰਮ ਕਰਕੇ ਫਿਰ ਇਹਦੇ ਵਿੱਚ ਵੇਸਣ ਪਾਵਾਂਗੇ। ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲਾ ਸਾਰਾ ਵੇਸਣ ਪਾ ਦਾਂਗੇ। ਤੇ ਚੰਗੀ ਤਰ੍ਹਾਂ ਅਸੀਂ ਵੇਸਣ ਨੂੰ ਘਿਓ ਦੇ ਵਿੱਚ ਮਿਕਸ ਕਰਕੇ ਲੋ ਟੂ ਮੀਡੀਅਮ ਫਲੇਮ ਤੇ ਵੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ। ਜਦੋਂ ਵੀ ਵੇਸਣ ਨੂੰ ਭੁੰਨਣਾ ਹੈ ਤੇ ਆਪਾਂ ਬਿਲਕੁਲ ਤੇਜ਼ ਗੈਸ ਤੇ ਨਹੀਂ ਭੁੰਨਣਾ, ਕਿਉਂਕਿ ਵੇਸਣ ਬਹੁਤ ਹੀ ਜਲਦੀ ਜਲ ਜਾਂਦਾ ਹੈ ਤੇ ਜਿਹਦੇ ਨਾਲ ਕਿ ਪਿੰਨੀਆਂ ਦਾ ਟੇਸਟ ਸਹੀ ਨਹੀਂ ਆਉਂਦਾ। ਇਦਾਂ ਇਹਨੂੰ ਮਿਕਸ ਕਰਦੇ ਹੋਏ ਅਸੀਂ ਭੁੰਨ ਲਵਾਂਗੇ। ਅਸੀਂ ਬਿਲਕੁਲ ਲੋ ਫਲੇਮ ਤੇ ਵੇਸਣ ਨੂੰ ਭੁੰਨ ਰਹੇ ਹਾਂ। ਵੇਸਣ ਨੂੰ ਭੁੰਨਣ ਲੱਗਿਆ ਕਦੇ ਵੀ ਕਾਹਲੀ ਨਹੀਂ ਕਰਨੀ। ਵੇਸਣ ਨੂੰ ਬੜੇ ਹੀ ਧਿਆਨ ਦੇ ਨਾਲ ਆਪਾਂ ਹੌਲੀ ਹੌਲੀ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਭੁੰਨ ਕੇ ਤਿਆਰ ਕਰਾਂਗੇ। ਜਿਸ ਟਾਈਮ ਤੇ ਵੇਸਣ ਨੂੰ ਅਸੀਂ ਕੜਾਈ ਵਿੱਚ ਪਾਇਆ ਸੀ, ਵੇਸਣ ਕਾਫੀ ਡਰਾਈ ਸੀ। ਜਿਵੇਂ ਜਿਵੇਂ ਭੁੱਜਦਾ ਜਾਏਗਾ, ਇਹਨੇ ਆਪਣੇ ਆਪ ਹੀ ਘਿਓ ਨੂੰ ਛੱਡੀ ਜਾਣਾ। ਤੁਸੀਂ ਦੇਖ ਸਕਦੇ ਹੋ ਜੀ, ਵੇਸਣ ਨੇ ਘਿਓ ਛੱਡਣਾ ਸ਼ੁਰੂ ਕਰਤਾ ਹੈ ਤੇ ਇਹਨੂੰ ਅਸੀਂ ਅਜੇ ਹੋਰ ਭੁੰਨਾਂਗੇ ਜਿੰਨੀ ਦੇਰ ਇਹ ਚੰਗੀ ਤਰ੍ਹਾਂ ਘਿਓ ਨਹੀਂ ਛੱਡ ਦਿੰਦਾ, ਤੇ ਲਗਾਤਾਰ ਹਿਲਾਉਂਦੇ ਹੋਏ ਅਸੀਂ ਇਹਨੂੰ ਭੁੰਨ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਬਰੀਕ ਵੇਸਣ ਦੀਆਂ ਪਿੰਨੀਆਂ ਬਣਾ ਰਹੇ ਹੋ ਤੇ ਉਹਨੂੰ ਦਾਣੇਦਾਰ ਬਣਾਉਣ ਵਾਸਤੇ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਦੁੱਧ ਦੇ ਛਿੱਟੇ ਪਾਓਗੇ ਤੇ ਜਿਹਦੇ ਨਾਲ ਕਿ ਵੇਸਣ ਤੁਹਾਡਾ ਦਾਣੇਦਾਰ ਬਣ ਜਾਵੇਗਾ। ਆਪਣਾ ਵੇਸਣ ਪਹਿਲੇ ਤੋਂ ਹੀ ਮੋਟਾ ਹੈ ਤੇ ਇਸ ਕਰਕੇ ਅਸੀਂ ਇਹਨੂੰ ਇਸ ਤਰ੍ਹਾਂ ਹੀ ਭੁੰਨ ਕੇ ਇਹਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਦੇਖੋ ਜੀ, ਵੇਸਣ ਸਾਡਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ ਤੇ ਇਹਨੇ ਘਿਓ ਛੱਡਤਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਡਰਾਈ ਫਰੂਟ। ਉਹ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਡਰਾਈ ਫਰੂਟਸ ਪਾ ਸਕਦੇ ਹੋ ਜਿਹੜੇ ਕਿ ਤੁਸੀਂ ਖਾਣਾ ਪਸੰਦ ਕਰਦੇ ਹੋ। ਫਲੇਮ ਨੂੰ ਅਸੀਂ ਬਿਲਕੁਲ ਲੋ ਕਰਤਾ ਹੈ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚੇ ਚਾਰੇ ਮਗਜ, ਇੱਕ ਚਮਚਾ ਸੁੰਢ, ਇੱਕ ਹੀ ਚਮਚਾ ਅਸੀਂ ਪਾਵਾਂਗੇ ਜੀ ਖਸਖਾਸ। ਇਹਨਾਂ ਚੀਜ਼ਾਂ ਨੂੰ ਅਸੀਂ ਮਿਲਾ ਦਾਂਗੇ। ਇਹਦੇ ਨਾਲ ਨਾਲ ਹੀ ਅਸੀਂ ਇਹਨੂੰ ਹਿਲਾਈ ਵੀ ਜਾਵਾਂਗੇ। ਬੇਸਨ ਆਪਣਾ ਕਾਫੀ ਗਰਮ ਹੈ ਤੇ ਇਹਦੇ ਨਾਲ ਹੀ ਆਪਣੇ ਡਰਾਈ ਫਰੂਟ ਵੀ ਪੱਕ ਜਾਣਗੇ। ਇੱਕ ਤੇ ਇਸ ਤਰ੍ਹਾਂ ਇਹਦੇ ਵਿੱਚ ਡਰਾਈ ਫਰੂਟ ਪਾਉਣ ਨਾਲ ਘਿਓ ਘੱਟ ਲੱਗਦਾ ਹੈ ਤੇ ਦੂਸਰਾ ਇਹਦੇ ਵਿੱਚ ਟਾਈਮ ਵੀ ਘੱਟ ਲੱਗਦਾ ਹੈ। ਤੇ ਇਹਦੇ ਵਿੱਚ ਅਸੀਂ ਇੱਕ ਕੌਲੀ ਫੁੱਲ ਮਖਾਣੇ ਇਹਨੂੰ ਡਰਾਈ ਰੋਸਟ ਕੀਤਾ ਹੈ, ਉਹ ਵੀ ਪਾਵਾਂਗੇ। ਇੱਕ ਹੀ ਕੌਲੀ ਸੁੱਕਾ ਨਾਰੀਅਲ, ਇਹਨੂੰ ਆਪਾਂ ਕੱਦੂਕਸ਼ ਕਰ ਲਿਆ ਹੈ। ਚਾਰ ਪੰਜ ਇਲਾਇਚੀਆਂ, ਉਸ ਦਾ ਦਰਦਰਾ ਜਿਹਾ ਪਾਊਡਰ ਕੁੱਟ ਕੇ ਤਿਆਰ ਕੀਤਾ ਹੈ, ਉਹ ਵੀ ਪਾ ਦਾਂਗੇ। ਤੇ ਇਹਦੇ ਨਾਲ ਹੀ ਅਸੀਂ ਪਾਵਾਂਗੇ ਜੀ ਖੋਇਆ। ਇਹਨੂੰ ਤੁਸੀਂ ਕੱਦੂਕਸ਼ ਕਰਕੇ ਵੀ ਪਾ ਸਕਦੇ ਹੋ ਤੇ ਇਹਨੂੰ ਇਸੇ ਤਰ੍ਹਾਂ ਵੀ ਤੁਸੀਂ ਪਾ ਸਕਦੇ ਹੋ। ਤੇ ਹੁਣ ਅਸੀਂ ਨਾਲ ਹੀ ਡਰਾਈ ਫਰੂਟ ਤੇ ਨਾਲ ਹੀ ਇਸ ਖੋਏ ਨੂੰ ਭੁੰਨ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਥੋੜੇ ਜਿਹੇ ਆਪਾਂ ਲਏ ਨੇ ਕਾਜੂ, ਉਹਨਾਂ ਨੂੰ ਬਰੀਕ ਕੱਟ ਲਿਆ, ਥੋੜੇ ਜਿਹੇ ਬਦਾਮ ਉਹਨਾਂ ਨੂੰ ਬਰੀਕ ਕੱਟ ਲਿਆ ਤੇ ਤਿੰਨ ਚਾਰ ਆਪਾਂ ਖਜੂਰਾਂ ਲਈਆਂ ਨੇ, ਥੋੜੇ ਜਿਹੇ ਸੌਗੀ ਉਹਨਾਂ ਨੂੰ ਵੀ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ, ਇਹ ਵੀ ਇਹਦੇ ਵਿੱਚ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਨਾਂ ਨੂੰ ਅਸੀਂ ਥੋੜੀ ਦੇਰ ਹੋਰ ਭੁੰਨਾਂਗੇ, ਜਿਹਦੇ ਨਾਲ ਕਿ ਖੋਇਆ ਵੀ ਭੁੱਜ ਜਾਵੇ ਤੇ ਡਰਾਈ ਫਰੂਟ ਵੀ ਆਪਣੇ ਭੁੱਜ ਕੇ ਤਿਆਰ ਹੋ ਜਾਣ। ਸਾਰੀਆਂ ਚੀਜ਼ਾਂ ਭੁੱਜ ਕੇ ਆਪਣੀਆਂ ਤਿਆਰ ਨੇ ਤੇ ਹੁਣ ਅਸੀਂ ਵੇਸਣ ਨੂੰ ਤੇ ਖੋਏ ਨੂੰ ਥੋੜਾ ਜਿਹਾ ਠੰਡਾ ਕਰਕੇ ਫਿਰ ਅਸੀਂ ਇਹਦੇ ਵਿੱਚ ਸ਼ੱਕਰ ਪਾ ਦਾਂਗੇ। ਤੇ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ ਤੇ ਬਹੁਤ ਹੀ ਥੋੜੇ ਸਮੇਂ ਵਿੱਚ ਅਸੀਂ ਇਸ ਪਿੰਨੀਆਂ ਨੂੰ ਬਣਾ ਕੇ ਤਿਆਰ ਕਰ ਲੈਣਾ ਹੈ। ਤੇ ਤੁਸੀਂ ਬਸ ਥੋੜਾ ਜਿਹਾ ਟਾਈਮ ਲੱਗਦਾ ਹੈ ਕਿ ਵੇਸਣ ਨੂੰ ਭੁੰਨਣ ਲੱਗਿਆਂ, ਬਾਕੀ ਆਪਾਂ ਸਾਰੇ ਸਮਾਨ ਨੂੰ ਇਹਦੇ ਵਿੱਚ ਨਾਲ ਨਾਲ ਹੀ ਭੁੰਨ ਕੇ ਤਿਆਰ ਕਰ ਲੈਨੇ ਆ। ਦੇਖੋ ਜੀ ਕਿੰਨਾ ਵਧੀਆ ਕਲਰ ਆਇਆ ਹੈ। ਤੇ ਹੁਣ ਵੇਸਣ ਨੂੰ ਅਸੀਂ ਥੋੜੀ ਦੇਰ ਵਾਸਤੇ ਹਲਕਾ ਜਿਹਾ ਠੰਡਾ ਕਰਾਂਗੇ, ਫਿਰ ਇਹਦੇ ਵਿੱਚ ਸ਼ੱਕਰ ਪਾਵਾਂਗੇ। ਪੰਜ ਦਸ ਮਿੰਟ ਅਸੀਂ ਵੇਸਣ ਨੂੰ ਠੰਡਾ ਕਰ ਲਿਆ ਹੈ ਤੇ ਹਲਕਾ ਜਿਹਾ ਠੰਡਾ ਹੋ ਗਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਇਹ ਵਾਲੀ ਸ਼ੱਕਰ ਪਾ ਦਾਂਗੇ। ਇਹਦੇ ਵਿੱਚ ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾ ਸਕਦੇ ਹੋ। ਤੇ ਇਹਨੂੰ ਵੀ ਅਸੀਂ ਮਿਕਸ ਕਰਕੇ ਤੇ ਫਿਰ ਇਹਦੀਆਂ ਪਿੰਨੀਆਂ ਵੱਟ ਕੇ ਕਰਦੇ ਹਾਂ ਜੀ ਤਿਆਰ। ਹੁਣ ਅਸੀਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤੇ ਇਹਦੇ ਲੱਡੂ ਵੀ ਬਣਾ ਸਕਦੇ ਹੋ, ਪਰ ਆਪਾਂ ਅੱਜ ਇਹਦੀਆਂ ਪਿੰਨੀਆਂ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਇੰਨਾ ਕੁ ਮਿਸ਼ਰਣ ਲਿਆ ਹੈ, ਜਿਸ ਆਕਾਰ ਦੀ ਤੁਸੀਂ pinni ਬਣਾਉਣੀ ਹੈ ਉਸ ਹਿਸਾਬ ਨਾਲ ਇਸ ਮਿਸ਼ਰਣ ਨੂੰ ਹੱਥ ਵਿੱਚ ਲਓ ਤੇ ਇਸ ਤਰ੍ਹਾਂ ਇਹਨੂੰ ਅਸੀਂ ਲੰਬਾਈ ਦੇ ਵਿੱਚ ਪਿੰਨੀਆਂ ਨੂੰ ਵੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਹਲਕੇ ਹਲਕੇ ਦਬਾਉਂਦੇ ਹੋਏ ਇਹਦੀ ਸ਼ੇਪ ਨੂੰ ਅਸੀਂ ਓਵਲ ਆਕਾਰ ਵਿੱਚ ਬਣਾ ਕੇ ਤਿਆਰ ਕਰਾਂਗੇ।
ਤੇ ਇਸ ਦੇ ਨਾਲ ਹੀ ਲਗਾਵਾਂਗੇ ਅਸੀਂ ਇਸ ਤਰ੍ਹਾਂ ਬਦਾਮ, ਇਹਨਾਂ ਨੂੰ ਰੋਸਟ ਕਰ ਲਿਆ ਹੈ, ਉਹ ਲਗਾ ਦਾਂਗੇ ਤੇ ਹਲਕੇ ਹੱਥ ਨਾਲ ਇਹਨੂੰ ਦਬਾਉਂਦੇ ਹੋਏ ਚੰਗੀ ਤਰ੍ਹਾਂ pinni ਨੂੰ ਬਣਾ ਕੇ ਤਿਆਰ ਕਰਾਂਗੇ। ਥੋੜਾ ਜਿਹਾ ਆਪਾਂ ਹੱਥ ਨਾਲ ਇਹਦੀ ਸ਼ੇਪ ਨੂੰ ਇਸ ਤਰ੍ਹਾਂ ਸਹੀ ਕਰ ਲਵਾਂਗੇ। ਦੇਖੋ ਜੀ, ਕਿੰਨੀ ਵਧੀਆ ਆਪਣੀ pinni ਬਣ ਕੇ ਤਿਆਰ ਹੋਈ ਹੈ। ਇਸ ਤਰ੍ਹਾਂ ਇਹਨੂੰ ਅਸੀਂ ਇੱਕ ਪਲੇਟ ਵਿੱਚ ਰੱਖਾਂਗੇ। ਇਸੇ ਤਰ੍ਹਾਂ ਅਸੀਂ ਬਾਕੀ ਦੀਆਂ ਪਿੰਨੀਆਂ ਵੀ ਬਣਾ ਕੇ ਤਿਆਰ ਕਰਦੇ ਹਾਂ। ਇਸ ਤਰ੍ਹਾਂ ਅਸੀਂ ਫਿਰ ਤੋਂ ਮਿਸ਼ਰਣ ਨੂੰ ਹੱਥ ਵਿੱਚ ਲਿਆ ਹੈ ਤੇ ਹੱਥਾਂ ਨਾਲ ਦਬਾਉਂਦੇ ਹੋਏ ਇਸ ਤਰ੍ਹਾਂ ਇਹਦੀ pinni ਬਣਾ ਲਾਂਗੇ ਤੇ ਇਸ ਦੇ ਨਾਲ ਹੀ ਕੱਟਿਆ ਹੋਇਆ ਬਦਾਮ ਦੇ ਪੀਸ ਉਹ ਲਗਾ ਦਾਂਗੇ। ਫਿਰ ਹੱਥ ਦੇ ਨਾਲ ਦਬਾ ਦਿੰਦੇ ਹੋਏ ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲਵਾਂਗੇ। ਆਹ ਦੇਖੋ ਜੀ, ਇਸ pinni ਨੂੰ ਵੀ ਅਸੀਂ ਪਲੇਟ ਵਿੱਚ ਰੱਖਦੇ ਹਾਂ। ਆਪਣੀਆਂ ਬੇਸਨ ਦੀਆਂ ਤੇ ਖੋਏ ਦੀਆਂ ਪਿੰਨੀਆਂ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ, ਕਿੰਨੀਆਂ ਵਧੀਆ ਬਣੀਆਂ ਨੇ, ਜਿੰਨੀਆਂ ਸੋਹਣੀਆਂ ਦਿਖਣ ਨੂੰ ਲੱਗ ਰਹੀਆਂ ਨੇ, ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਨੇ। ਤੇ ਤੁਸੀਂ ਸਰਦੀਆਂ ਵਿੱਚ ਇਹਨੂੰ ਬਣਾ ਕੇ ਤੇ ਸਟੋਰ ਕਰਕੇ ਰੱਖ ਸਕਦੇ ਹੋ। ਪਿੰਨੀਆਂ ਇੰਨੀਆਂ ਕੁ ਜ਼ਿਆਦਾ ਟੇਸਟੀ ਬਣੀਆਂ ਨੇ ਕਿ ਬੱਚੇ ਤੁਹਾਡੇ ਕੋਲ ਬਾਰ-ਬਾਰ ਇਹੀ ਡਿਮਾਂਡ ਕਰਨਗੇ ਕਿ ਸਾਨੂੰ ਬੇਸਨ ਦੀਆਂ ਪਿੰਨੀਆਂ ਬਣਾ ਕੇ ਦਿਓ। ਸਵੇਰੇ ਸਵੇਰੇ ਇੱਕ pinni ਤੁਸੀਂ ਦੁੱਧ ਨਾਲ ਲਓ ਤੇ ਬਹੁਤ ਹੀ ਵਧੀਆ ਪੂਰਾ ਦਿਨ ਜਾਏਗਾ ਤੇ ਸਰੀਰ ਨੂੰ ਤਾਕਤ ਵੀ ਕਾਫੀ ਮਿਲੇਗੀ। ਇਹ ਸੀ ਸਾਡੀ ਅੱਜ ਦੀ ਬਹੁਤ ਹੀ ਮਜ਼ੇਦਾਰ ਤੇ ਟੇਸਟੀ ਰੈਸਪੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।